ਆਪਾਂ ਸਾਰੇ ਹੀ ਬਾਰ-ਬਾਰ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਹਾਂ, ਬਾਰ-ਬਾਰ ਉਹਨਾਂ ਦਾ ਨਾਮ ਲੈਂਦੇ ਹਾਂ। ਅੱਜ ਇਸੇ ਬਾਰੇ ਅਸੀਂ ਇੱਕ ਛੋਟੀ ਜਿਹੀ ਕਥਾ ਕਰਾਂਗੇ। ਜੇ ਆਪ ਜੀ ਨੂੰ ਪਸੰਦ ਆਵੇ ਤੇ ਆਪ ਜੀ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਇਸ ਤਰ੍ਹਾਂ ਹੀ ਇੱਕ ਵਾਰ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦੁਨੀਆ ਦਾ ਭਲਾ ਕਰਦੇ ਹੋਏ, ਦੁਨੀਆ ਨੂੰ ਤਾਰਦੇ ਹੋਏ ਇੱਕ ਸਮੁੰਦਰ ਦੇ ਕੋਲ ਚਲੇ ਗਏ ਤੇ ਸਮੁੰਦਰ ਦੇ ਕਿਨਾਰੇ ਤੇ ਕੀ ਦੇਖਦੇ ਨੇ ਕਿ ਇੱਕ ਭਗਤ ਜਿਹੜਾ ਹੈਗਾ ਆ, ਉਹ ਸਿਲਾ ਦੇ ਉੱਤੇ ਬੈਠਾ ਆ ਤੇ ਸਿਲ ਜਿਹੜੀ ਆ ਉਹ ਤੈਰਦੀ ਪਈ ਆ। ਤੇ ਉਹ ਦੇਖ ਕੇ ਮਰਦਾਨਾ ਬੜਾ ਹੈਰਾਨ ਹੋਇਆ ਤੇ ਉਹਨੇ ਗੁਰੂ ਨਾਨਕ ਦੇਵ ਜੀ ਨੂੰ ਕਿਹਾ, ਬਾਬਾ ਜੀ ਦੇਖੋ, ਇਹ ਕਿੱਦਾਂ ਸਿਲ ਸਮੁੰਦਰ ਉੱਤੇ ਤੈਰਦੀ ਪਈ ਹੈ, ਇਹ ਕੋਈ ਕਰਨੀ ਵਾਲਾ ਮਹਾਂਪੁਰਸ਼ ਹੈਗਾ ਆ। ਬਾਬਾ ਜੀ ਨੇ ਕਿਹਾ, ਠੀਕ ਹੈ ਮਰਦਾਨਿਆ, ਚਲੋ ਚੱਲ ਕੇ ਇਹਨਾਂ ਦੇ ਕੋਲ ਹੀ ਚੱਲਦੇ ਹਾਂ। ਉਹ ਉਹਨਾਂ ਦੇ ਕੋਲ ਚਲੇ ਗਏ। ਉਹ ਬੜਾ ਖੁਸ਼ ਹੋਇਆ ਦੇਖ ਕੇ, ਗੁਰੂ ਨਾਨਕ ਦੇਵ ਜੀ ਵੱਲ ਮੁਸਕਰਾਇਆ। ਗੁਰੂ ਨਾਨਕ ਦੇਵ ਜੀ ਨੇ ਵੀ ਉਹਨਾਂ ਨੂੰ ਮੁਸਕਰਾ ਕੇ ਹੀ ਜਵਾਬ ਦਿੱਤਾ ਤੇ ਬੈਠ ਗਏ ਉੱਥੇ ਜਾ ਕੇ। ਕਹਿਣ ਲੱਗੇ, ਮਹਾਰਾਜ ਜੇ ਤੁਸੀਂ ਸੈਰ ਕਰਨੀ ਹੋਵੇ ਤੇ ਇਸ ਸ਼ਿਲਾ 'ਤੇ ਬੈਠ ਜਾਓ, ਮੈਂ ਤੁਹਾਨੂੰ ਸਮੁੰਦਰ ਦੀ ਸੈਰ ਕਰਵਾ ਦਿੰਦਾ ਹਾਂ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇਖ ਕੇ ਉਹਦੇ ਵੱਲ ਹੱਸੇ, ਮੁਸਕਰਾਏ ਤੇ ਕਹਿਣ ਲੱਗੇ, ਨਹੀਂ, ਅਸੀਂ ਇਸ ਦੀ ਸੈਰ ਨਹੀਂ ਕਰਨੀ ਹੈਗੀ। ਤੇ ਉਹ ਬੜਾ ਹੀ ਉਦਾਸ ਜਿਹਾ ਹੋ ਗਿਆ। ਕਹਿਣ ਲੱਗਿਆ, ਮਹਾਰਾਜ ਜੀ ਤੁਹਾਡੇ ਕੋਲ ਵੀ ਬਹੁਤ ਕਰਾਮਾਤਾਂ ਹੋਣਗੀਆਂ, ਮੈਂ ਇਸ ਸਿਲ ਨੂੰ ਸਮੁੰਦਰ ਉੱਤੇ ਤਾਰ ਲੈਂਦਾ ਹਾਂ, ਤੁਸੀਂ ਵੀ ਕੋਈ ਆਪਣੀ ਕਰਾਮਾਤ ਸਾਨੂੰ ਦਿਖਾਓ। ਮੇਰੇ ਸੱਚੇ ਪਾਤਸ਼ਾਹ ਵਾਹਿਗੁਰੂ। ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਸਾਨੂੰ ਕੋ ਕੋਈ ਕਰਾਮਾਤ ਨਹੀਂ ਹੈਗੀ, ਸਾਨੂੰ ਕੋਈ ਕਰਾਮਾਤ ਕਰਨੀ ਨਹੀਂ ਆਉਂਦੀ ਹੈਗੀ, ਇਹ ਸਾਡੇ ਵੱਸ ਦਾ ਕੰਮ ਨਹੀਂ ਹੈਗਾ ਕਰਾਮਾਤਾਂ ਕਰਨਾ। ਅਸੀਂ ਨਿਰੰਕਾਰ ਨੂੰ ਯਾਦ ਕਰਦੇ ਹਾਂ, ਉਹਦੀ ਬਾਣੀ ਪੜ੍ਹਦੇ ਹਾਂ, ਸਾਡੇ ਕੋਲ ਬਸ ਇੱਕੋ ਹੀ ਹੈ, ਅਸੀਂ ਨਾਮ ਨਾਲ ਜੁੜੇ ਹੋਏ ਹਾਂ, ਬਾਣੀ ਪੜ੍ਹਦੇ ਹੈਗੇ ਹਾਂ, ਸਾਨੂੰ ਭਲਾ ਕਰਾਮਾਤਾਂ ਕੋਲੋਂ ਕੀ ਲੈਣਾ ਹੈਗਾ ਆ। ਮਰਦਾਨਾ ਬੜਾ ਭੋਲਾ ਸੀਗਾ, ਸਮਝਦਾ ਪਿਆ ਸੀਗਾ ਕਿ ਇਹ ਜੋ ਕਿੰਨੀ ਕਰਾਮਾਤ ਹੈਗੀ ਆ, ਜਿਹੜਾ ਇਹ ਇੱਕ ਪੱਥਰ ਨੂੰ ਸਮੁੰਦਰ ਦੇ ਉੱਤੇ ਤੈਰਾਂਦਾ ਪਿਆ ਹੈਗਾ ਆ, ਉਹ 'ਤੇ ਸੈਰ ਕਰਦਾ ਪਿਆ ਆ। ਤੇ ਉਹ ਦੇਖ ਕੇ ਬੜਾ ਹੈਰਾਨ ਹੋ ਰਿਹਾ ਸੀਗਾ। ਉਸ ਮਹਾਂਪੁਰਸ਼ ਨੇ ਆਪਣੀ ਸਿਲ ਨੂੰ ਕਿਹਾ, ਚਲੋ ਮੈਨੂੰ ਸਮੁੰਦਰ 'ਤੇ ਸੈਰ ਕਰਾਓ। ਤੇ ਸਮੁ ਉਹ ਸਿਲ ਜਿਹੜੀ ਸੀ ਤੈਰਨ ਲੱਗ ਗਈ ਤੇ ਉਹ ਮਹਾਂਪੁਰਸ਼ ਉੱਤੇ ਬੈਠ ਕੇ ਦੂਰ ਤੱਕ ਸੈਰ ਕਰਕੇ ਤੇ ਵਾਪਸ ਆ ਗਿਆ। ਆ ਕੇ ਗੁਰੂ ਨਾਨਕ ਆ ਕੇ ਗੁਰੂ ਨਾਨਕ ਦੇਵ ਜੀ ਨੂੰ ਕਹਿਣ ਲੱਗਾ, ਮਹਾਂਪੁਰਸ਼ੋ ਤੁਹਾਡੇ 'ਚ ਵੀ ਕੋਈ ਕਰਾਮਾਤ ਹੋਣੀ ਆ, ਦਿਖਾਓ ਸਾਨੂੰ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਨਹੀਂ, ਸਾਡੇ ਕੋਲ ਕੋਈ ਕਰਾਮਾਤ ਨਹੀਂ ਹੈ। ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਤੁਸੀਂ ਸ਼ਾਹੂਕਾਰ ਹੋ, ਅਸੀਂ ਤੇ ਗਰੀਬ ਜਿਹੇ ਬੰਦੇ ਹੈਗੇ ਹਾਂ, ਸਾਡੇ ਕੋਲ ਕਰਾਮਾਤਾਂ ਕਿੱਥੋਂ ਆਈਆਂ? ਸਾਡੇ ਕੋਲ ਕੋਈ ਕਰਾਮਾਤ ਨਹੀਂ ਹੈਗੀ। ਗੁਰੂ ਨਾਨਕ ਦੇਵ ਜੀ ਨੇ ਉਸ ਮਹਾਂਪੁਰਸ਼ ਨੂੰ ਪੁੱਛਿਆ, ਮਹਾਂਪੁਰਸ਼ੋ, ਤੁਸੀਂ ਸਮੁੰਦਰ ਵਿੱਚ ਜਾਂਦੇ ਹੋ ਸੈਰ ਕਰਨ ਵਾਸਤੇ ਅਤੇ ਕਿੱਥੋਂ ਤੱਕ ਜਾਂਦੇ ਹੋ? ਉਹ ਕਹਿਣ ਲੱਗਾ, ਜੀ ਅਸੀਂ ਤਾਂ ਬਹੁਤ ਦੂਰ ਤੱਕ ਸੈਰ ਕਰਨ ਜਾਂਦੇ ਹਾਂ। ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਸਮੁੰਦਰ ਦੇ ਵਿੱਚ ਇੱਕ ਮੁਨਾਰਾ ਹੈਗਾ ਆ, ਕੀ ਕਦੇ ਤੁਸੀਂ ਉੱਥੇ ਤੱਕ ਗਏ ਹੋ? ਉਹ ਮਹਾਂਪੁਰਸ਼ ਕਹਿਣ ਲੱਗਿਆ, ਮੈਂ ਸੁਣਿਆ ਹੈ ਉੱਥੇ ਕੋਈ ਮੁਨਾਰਾ ਹੈਗਾ ਆ, ਪਰ ਮੈਂ ਅੱਜ ਤੱਕ ਗਿਆ ਨਹੀਂ ਹਾਂ ਉੱਥੇ। ਮੈਂ ਨਾ ਦੂਰ ਤੋਂ ਜ਼ਰੂਰ ਦੇਖਿਆ ਹੈਗਾ ਆ। ਤਦ ਗੁਰੂ ਨਾਨਕ ਦੇਵ ਜੀ ਨੇ ਕਿਹਾ, ਫਿਰ ਤੁਸੀਂ ਅੱਜ ਜਾਓ, ਜਾ ਕੇ ਉਸ ਮੁਨਾਰੇ ਦੀ ਮੈਨੂੰ ਪੂਰੀ ਖਬਰ ਲਿਆ ਕੇ ਦਿਓ। ਉੱਥੇ ਦੇਖ ਕੇ ਆਓ ਕੀ ਹੈਗਾ ਆ ਅਤੇ ਉੱਥੇ ਦਾ ਵਰਣਨ ਮੈਨੂੰ ਆ ਕੇ ਸਾਰਾ ਦੱਸੋ। ਉਹ ਜਿਹੜਾ ਮਹਾਂਪੁਰਸ਼ ਫਕੀਰ ਸੀਗਾ, ਉਹਨੇ ਪੱਥਰ ਨੂੰ ਹੁਕਮ ਦਿੱਤਾ ਕਿ ਚੱਲੋ, ਸਾਨੂੰ ਉਸ ਮੁਨਾਰੇ ਕੋਲ ਲੈ ਕੇ ਚੱਲੋ। ਪੱਥਰ ਵੇਖਦੇ ਹੀ ਤਰਨ ਲੱਗ ਗਿਆ, ਉਹਦੇ ਉੱਤੇ ਉਹ ਖੜ੍ਹਾ ਹੋ ਗਿਆ। ਦੇਖਦੇ ਦੇਖਦੇ ਹੀ ਉਹ ਗੋਤੇ ਖਾਣ ਲੱਗ ਗਿਆ ਅਤੇ ਪਹੁੰਚ ਗਿਆ ਮੁਨਾਰੇ ਦੇ ਕੋਲ। ਮਰਦਾਨਾ ਗੁਰੂ ਨਾਨਕ ਦੇਵ ਜੀ ਨੂੰ ਕਹਿਣ ਲੱਗਾ, ਮਹਾਰਾਜ, ਇਹ ਬਹੁਤ ਕਰਨੀ ਵਾਲਾ ਫਕੀਰ ਹੈਗਾ ਆ, ਮਹਾਂਪੁਰਸ਼ ਹੈਗਾ ਆ, ਇਹ ਸਾਨੂੰ ਕੁਛ ਨੁਕਸਾਨ ਨਾ ਪਹੁੰਚਾ ਦੇਵੇ। ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਮਰਦਾਨਿਆਂ, ਇਹ ਸਾਡਾ ਕੁਛ ਨਹੀਂ ਵਿਗਾੜ ਸਕਦਾ ਹੈਗਾ, ਇਹਨੇ ਸਾਡਾ ਕੁਛ ਵਿਗਾੜ ਨਹੀਂ ਸਕਣਾ ਹੈਗਾ, ਨਾ ਹੀ ਸਾਨੂੰ ਕੋਈ ਨੁਕਸਾਨ ਪਹੁੰਚਾ ਸਕਦਾ ਹੈਗਾ ਆ। ਇਹਨੂੰ ਹੁਣ ਉੱਥੇ ਜਾਣ ਦੇ ਅਤੇ ਜਾ ਕੇ ਜੋ ਉੱਥੋਂ ਖਬਰ ਲੈ ਕੇ ਆਏਗਾ, ਉਹਦਾ ਅਸੀਂ ਬੈਠ ਕੇ ਇੰਤਜ਼ਾਰ ਕਰਦੇ ਹਾਂ। ਬਾਬਾ ਜੀ ਕਹਿਣ ਲੱਗੇ, ਮਰਦਾਨਿਆਂ, ਰਬਾਬ ਵਜਾ, ਬਾਣੀ ਧੁਰ ਤੋਂ ਆਈ ਆ, ਅਤੇ ਆਪਣੀ ਬਾਣੀ 'ਚ ਲੀਨ ਹੋ ਗਏ। ਉੱਧਰੋਂ ਉਹ ਫਕੀਰ ਪਹੁੰਚ ਗਿਆ ਮੁਨਾਰੇ ਕੋਲ। ਜਾ ਕੇ ਦੇਖਿਆ ਉਹਨੇ ਕਿ ਉੱਥੇ ਆਸਣ ਤਾਂ ਵਿਛੇ ਹੋਏ ਆ, ਪਰ ਕੋਈ ਬੈਠਿਆ ਹੋਇਆ ਨਹੀਂ ਆ, ਉਹਨਾਂ 'ਤੇ ਕੋਈ ਬੈਠ ਕੇ ਭਗਤੀ ਨਹੀਂ ਕਰ ਰਿਹਾ ਹੈਗਾ। ਉਹ ਬੜਾ ਹੈਰਾਨ ਹੋਇਆ। ਉਹ ਸਮੁੰਦਰ ਵਿੱਚ ਆਪਣੀ ਸੈਰ ਕਰਨ ਲੱਗ ਗਿਆ। ਦੂਰ ਦੂਰ ਤੱਕ ਨਿਗਾਹ ਘੁਮਾ ਕੇ ਦੇਖਦਾ ਪਿਆ ਆ ਕਿ ਇੱਕ ਜਹਾਜ਼ ਆਇਆ ਆ, ਉਹ ਡੁੱਬਦਾ ਡੁੱਬਣ ਲੱਗ ਗਿਆ ਅਤੇ ਉਹ ਕਹਿਣ ਲੱਗਾ, ਇਹਦੇ ਵਿੱਚ ਕਿੰਨੇ ਬੰਦੇ ਬੈਠੇ ਹੋਏ ਆ, ਡੁੱਬ ਜਾਣਗੇ, ਕਿਸੇ ਦਾ ਭਰਾ ਹੋਏਗਾ, ਕਿਸੇ ਦੀ ਭੈਣ ਹੋਏਗੀ, ਕਿਸੇ ਦੇ ਬੱਚੇ ਹੋਣਗੇ, ਉਹ ਰੋਣਗੇ, ਕਲਪਣਗੇ, ਅਤੇ ਕਿਉਂ ਨਾ ਇਸ ਜਹਾਜ਼ ਨੂੰ ਬਚਾਇਆ ਜਾਏ। ਉਹ ਲੱਗਿਆ ਆਪਣੇ ਖੁਦਾ ਨੂੰ ਕਹਿਣ, ਹੇ ਖੁਦਾ, ਇਹਦੇ ਵਿੱਚ ਕਿੰਨੀ ਦੁਨੀਆ ਬੈਠੀ ਹੋਈ ਆ, ਤੂੰ ਕੀ ਕਰਨ ਲੱਗਿਆ ਆ, ਇਹਨੂੰ ਬਚਾ ਲੈ। ਹੇ ਖੁਦਾ, ਤੂੰ ਮੇਰੀ ਕਮਾਈ ਲੈ ਲਾ, ਪਰ ਇਸ ਬੇੜੇ ਨੂੰ ਬਚਾ ਦੇ, ਇਸ ਬੇੜੇ ਨੂੰ ਤਰਦਾ ਰਹਿਣ ਦੇ। ਅਤੇ ਬੇੜਾ ਉਸੇ ਟਾਈਮ ਰੁਕ ਗਿਆ ਅਤੇ ਉਹ ਡੁੱਬਣੋਂ ਬਚ ਗਿਆ। ਫਿਰ ਉਹ ਮਹਾਂਪੁਰਸ਼ ਫਕੀਰ ਦੇਖਦਾ ਆ ਕਿ ਉੱਥੇ ਮੀਂਹ ਪੈਣ ਲੱਗ ਗਿਆ ਹੈਗਾ ਆ।
ਉਹ ਕਹਿੰਦਾ, ਹੇ ਖੁਦਾ, ਇਹ ਕੀ ਹੋ ਰਿਹਾ ਆ? ਸਮੁੰਦਰ ਹੈਗਾ, ਸਮੁੰਦਰ 'ਚ ਮੀਂਹ ਦੀ ਕੀ ਲੋੜ ਹੈਗੀ ਆ? ਤੂੰ ਉੱਥੇ ਜਾ ਕੇ ਮੀਂਹ ਪਾ ਜਿੱਥੇ ਮੀਂਹ ਦੀ ਲੋੜ ਹੈਗੀ ਆ। ਧਰਤੀ ਸੁੱਕੀ ਹੋਈ ਆ, ਤੂੰ ਸਮੁੰਦਰ ਦੇ ਵਿੱਚ ਮੀਂਹ ਪਾ ਰਿਹਾ ਆ। ਹੇ ਖੁਦਾ, ਇਸ ਮੀਂਹ ਨੂੰ ਬੰਦ ਕਰ ਦੇ। ਅਤੇ ਮੀਂਹ ਵੀ ਉਸੇ ਵੇਲੇ ਬੰਦ ਹੋ ਗਿਆ। ਫਿਰ ਉਹ ਕੀ ਦੇਖਦਾ ਆ ਕਿ ਜਿਹੜੇ ਆਸਣ ਉੱਥੇ ਖਾਲੀ ਪਏ ਹੋਏ ਸੀਗੇ, ਉਹਨਾਂ ਉੱਤੇ ਇੱਕ ਇੱਕ ਕਰਕੇ ਸਾਰੇ ਹੀ ਮਹਾਂਪੁਰਸ਼ ਆ ਕੇ ਬੈਠ ਗਏ। ਉਹ ਬੈਠੇ ਭਗਤੀ ਕਰਦੇ ਰਹੇ ਅਤੇ ਉਹ ਬਾਅਦ 'ਚ ਆਪਾਂ ਸਾਰੇ ਜਾਣੇ ਬੈਠ ਕੇ ਵਿਚਾਰ ਕਰਨ ਲੱਗੇ ਕਿ ਅੱਜ ਸਾਨੂੰ ਪ੍ਰਸ਼ਾਦਾ ਨਹੀਂ ਆਇਆ ਖਾਣ ਵਾਸਤੇ। ਇਸ ਵੇਲੇ ਤੱਕ ਤਾਂ ਦਰਗਾਹ ਤੋਂ ਸਾਡੇ ਵਾਸਤੇ ਥਾਲ ਸਜ ਕੇ ਆ ਜਾਂਦੇ ਹੁੰਦੇ ਆ, ਪਰ ਅੱਜ ਤਾਂ ਆਇਆ ਨਹੀਂ, ਕੀ ਹੋ ਗਿਆ ਆ? ਉਹ ਕਹਿਣ ਲੱਗੇ ਕਿ ਅਸੀਂ ਜਿੰਨੇ ਵੀ ਇੱਥੇ ਬੈਠੇ ਹਾਂ, ਜ਼ਰੂਰ ਇਹਨਾਂ ਨੇ ਉਸ ਵਾਹਿਗੁਰੂ ਦੇ ਖਿਲਾਫ ਕਿਸੇ ਨੇ ਬੋਲਿਆ ਹੈਗਾ ਆ। ਉਹ ਸਾਰੇ ਹੀ ਮਹਾਂਪੁਰਸ਼ ਜਿਹੜੇ ਸੀਗੇ, ਇੱਕ ਦੂਏ ਨੂੰ ਪੁੱਛਣ ਲੱਗ ਗਏ ਕਿ ਅੱਜ ਕਿਸੇ ਨੇ ਕੁਛ ਗਲਤ ਕੀਤਾ ਹੈ? ਸਾਰੇ ਹੀ ਇੱਕ ਦੂਜੇ ਨੂੰ ਕਹਿਣ ਲੱਗੇ ਕਿ ਨਹੀਂ, ਅਸੀਂ ਅੱਜ ਕੋਈ ਗਲਤ ਕੰਮ ਨਹੀਂ ਕੀਤਾ ਹੈ, ਗਲਤ ਨਹੀਂ ਬੋਲਿਆ ਹੈਗਾ। ਉਹ ਸਾਰੇ ਹੀ ਮਹਾਂਪੁਰਸ਼ਾਂ ਨੇ ਕਿਹਾ, ਇੱਕ ਅੱਜ ਇਹ ਨਵਾਂ ਬੰਦਾ ਆਇਆ ਆ, ਇਹਨੂੰ ਪੁੱਛੋ ਕਿ ਇਹਨੇ ਤਾਂ ਕੋਈ ਗੁਨਾਹ ਤਾਂ ਨਹੀਂ ਕੀਤਾ ਹੈਗਾ। ਉਹਨੂੰ ਪੁੱਛਣ ਲੱਗੇ ਕਿ ਦੱਸੋ ਮਹਾਂਪੁਰਸ਼ੋ, ਤੁਸੀਂ ਅੱਜ ਕੋਈ ਗੁਨਾਹ ਤਾਂ ਨਹੀਂ ਕੀਤਾ ਹੈਗਾ ਜਿਹੜਾ ਸਾਡੇ ਵਾਸਤੇ ਅੱਜ ਭੋਜਨ ਨਹੀਂ ਆਇਆ ਹੈਗਾ? ਅੱਜ ਕਿਹੜਾ ਅਸੀਂ ਗੁਨਾਹ ਕਰਤਾ ਆ ਕਿ ਸਾਨੂੰ ਅੱਜ ਪ੍ਰਸ਼ਾਦਾ ਨਹੀਂ ਮਿਲਿਆ ਹੈਗਾ? ਸਾਡੇ ਤਾਂ ਰੋਜ਼ ਹੀ ਥਾਲ ਜਿਹੜੇ ਹੈਗੇ ਆ ਦਰਗਾਹ ਤੋਂ ਸਜ ਕੇ ਆ ਜਾਂਦੇ ਆ। ਅੱਜ ਕੋਈ ਜ਼ਰੂਰ ਕਿਸੇ ਨੇ ਗੁਨਾਹ ਕੀਤਾ ਆ ਜਿਹੜਾ ਸਾਡੇ ਵਾਸਤੇ ਥਾਲ ਸਜ ਕੇ ਨਹੀਂ ਆਏ, ਸਾਡੇ ਵਾਸਤੇ ਪ੍ਰਸ਼ਾਦਾ ਨਹੀਂ ਆਇਆ ਹੈਗਾ। ਫਿਰ ਉਸ ਮਹਾਂਪੁਰਸ਼ ਫਕੀਰ ਨੂੰ ਪੁੱਛਣ ਲੱਗੇ, ਦੱਸੋ, ਤੁਸੀਂ ਤਾਂ ਅੱਜ ਕੁਛ ਕੀਤਾ ਹੋਇਆ? ਉਹ ਕਹਿਣ ਲੱਗਾ, ਮੈਂ ਕੋਈ ਗਲਤ ਕੰਮ ਤਾਂ ਨਹੀਂ ਕੀਤਾ, ਮੈਂ ਅੱਜ ਦੋ ਕੰਮ ਕੀਤੇ ਹੈਗੇ ਆ। ਇੱਕ ਤਾਂ ਬੇੜੀ ਡੁੱਬਦੀ ਪਈ ਸੀ, ਉਹਨੂੰ ਬਚਾਇਆ ਆ। ਦੂਸਰਾ ਇੱਥੇ ਮੀਂਹ ਪੈਂਦਾ ਪਿਆ ਸੀਗਾ, ਮੈਂ ਉਹਨੂੰ ਕਿਹਾ ਕਿ ਜਾ ਕੇ ਕਿਤੇ ਸੁੱਕੀ ਜਗ੍ਹਾ 'ਤੇ ਪੈ, ਜਿੱਥੇ ਤੇਰੀ ਲੋੜ ਹੈ ਉੱਥੇ ਜਾ ਕੇ ਪੈ, ਇੱਥੇ ਤਾਂ ਪਹਿਲਾਂ ਹੀ ਸਮੁੰਦਰ 'ਚ ਬਹੁਤ ਪਾਣੀ ਹੈਗਾ ਆ। ਕਹਿਣ ਲੱਗੇ, ਫਿਰ ਤੂੰ ਇੱਥੋਂ ਚਲਾ ਜਾ, ਤੂੰ ਰੱਬ ਦੀ ਰਜ਼ਾ ਤੋਂ ਬਿਲਕੁਲ ਪੁੱਠਾ ਕੰਮ ਕੀਤਾ ਹੈ, ਉਲਟ ਕੰਮ ਕੀਤਾ ਹੈ। ਕਹਿਣ ਲੱਗੇ, ਸਾਰਿਆਂ ਦੇ ਹੀ ਪਾਪਾਂ ਅਤੇ ਪੁੰਨਾਂ ਦਾ ਹਿਸਾਬ ਹੈਗਾ ਆ। ਕਹਿਣ ਲੱਗੇ, ਉਹ ਜਿਹੜਾ ਜਹਾਜ਼ ਡੁੱਬਣਾ ਸੀਗਾ, ਉਹ ਜੀਵ ਜਿਹੜੇ ਸੀਗੇ ਡੁੱਬਣੇ ਸੀਗੇ ਅਤੇ ਜਿਹੜੇ ਜੀਵ ਜੰਤੂ ਪਾਣੀ 'ਚ ਰਹਿੰਦੇ ਆ, ਉਹਨਾਂ ਨੇ ਇਹਨਾਂ ਦਾ ਲੇਖਾ ਲੈਣਾ ਸੀਗਾ, ਇਹਨਾਂ ਨੂੰ ਆਪਣਾ ਭੋਜਨ ਬਣਾਉਣਾ ਸੀਗਾ। ਕਿਸੇ ਵੇਲੇ ਇਹਨੇ ਉਹਨਾਂ ਦਾ ਮਾਸ ਖਾਧਾ ਸੀਗਾ ਅਤੇ ਹੁਣ ਉਹਨਾਂ ਨੇ ਇਹਦਾ ਮਾਸ ਖਾਣਾ ਸੀਗਾ। ਇਹ ਤੂੰ ਕੁਦਰਤ ਤੋਂ ਉਲਟ ਕੰਮ ਕਰ ਦਿੱਤਾ ਹੈਗਾ ਆ। ਜਿਹੜੇ ਵੀ ਜੀਵ ਜੰਤੂ ਪਾਣੀ 'ਚ ਰਹਿੰਦੇ ਹੈਗੇ ਆ, ਉਹਨਾਂ ਨੇ ਇਹਦੇ ਕੋਲੋਂ ਲੇਖਾ ਲੈਣਾ ਸੀਗਾ। ਵਾਹਿਗੁਰੂ ਜੀ ਜੋ ਕਰਦੇ ਹੈਗੇ ਆ, ਉਹ ਚੰਗਾ ਹੀ ਕਰਦੇ ਹੈਗੇ ਆ। ਉਹ ਬੇੜਾ ਡੁੱਬਦਾ ਉਹਨਾਂ ਦਾ ਮਾਸ ਜਿਹੜਾ ਸੀ, ਇਹ ਮੱਛੀਆਂ ਜਿਹੜੀਆਂ ਵਿੱਚ ਰਹਿੰਦੀਆਂ, ਜੀਵ ਜੰਤੂ ਜਿਹੜੇ ਰਹਿੰਦੇ ਆ, ਉਹਨਾਂ ਨੇ ਉਹਨਾਂ ਨੂੰ ਨੋਚ ਨੋਚ ਕੇ ਖਾਣਾ ਸੀਗਾ ਅਤੇ ਇਹਨਾਂ ਦਾ ਲੇਖਾ ਜੋਖਾ ਜਿਹੜਾ ਸੀਗਾ ਉਹ ਬਰਾਬਰ ਹੋ ਜਾਣਾ ਸੀਗਾ। ਦੂਸਰਾ, ਤੂੰ ਮੀਂਹ ਨੂੰ ਬੰਦ ਕਰ ਦਿੱਤਾ ਹੈਗਾ ਆ। ਤੈਨੂੰ ਨਹੀਂ ਪਤਾ ਕਿ ਬਹੁਤ ਸਾਰੇ ਜੀਵ ਜੰਤੂ ਜਿਹੜੇ ਹੈਗੇ ਆ, ਸਮੁੰਦਰ ਦਾ ਖਾਰਾ ਪਾਣੀ ਨਹੀਂ ਪੀਂਦੇ ਹੈਗੇ। ਉਹ ਜਦੋਂ ਮੀਂਹ ਆਉਂਦਾ ਆ, ਉਹਦਾ ਹੀ ਪਾਣੀ ਪੀਂਦੇ ਹੈਗੇ ਆ। ਉਹ ਵਿਚਾਰੇ ਤੇ ਆਪਣਾ ਮੂੰਹ ਨੂੰ ਖੋਲ੍ਹ ਕੇ ਬੈਠੇ ਹੋਏ ਸੀਗੇ ਅਤੇ ਤੂੰ ਉਹਨਾਂ ਦੀ ਪਿਆਸ ਨੂੰ ਹੀ ਖਤਮ ਕਰ ਦਿੱਤਾ ਆ। ਉਹ ਜੀਵ ਜੰਤੂ ਤਾਂ ਅੱਜ ਵਿਚਾਰੇ ਪਿਆਸੇ ਹੀ ਰਹਿਣਗੇ। ਇਸ ਵਾਸਤੇ ਤੂੰ ਇੱਥੋਂ ਚਲਾ ਜਾ। ਤੂੰ ਕੁਦਰਤ ਨਾਲ ਖੇਡਿਆ ਹੈਗਾ ਆ, ਤੂੰ ਕੁਦਰਤ ਦੇ ਕੰਮ ਵਿੱਚ ਵਿਘਨ ਪਾਇਆ ਹੈਗਾ ਆ। ਉਹ ਫਕੀਰ ਆਪਣੇ ਪੱਥਰ 'ਤੇ ਬੈਠਿਆ ਅਤੇ ਨਿਕਲ ਪਿਆ। ਜਦ ਰਸਤੇ 'ਚ ਆਇਆ, ਥੋੜ੍ਹੀ ਦੇਰ ਤੋਂ ਉਹ ਪੱਥਰ ਤਰਦਾ ਰਿਹਾ। ਉਸ ਤੋਂ ਬਾਅਦ ਪੱਥਰ ਨੇ ਉੱਥੇ ਹੀ ਖੜ੍ਹਾ ਹੋ ਗਿਆ ਅਤੇ ਅੱਗੇ ਤੁਰਨਾ ਬੰਦ ਹੋ ਗਿਆ। ਫਕੀਰ ਸੋਚਣ ਲੱਗ ਗਿਆ ਵੀ ਅੱਜ ਕੀ ਹੋ ਗਿਆ ਹੈ, ਅੱਗੇ ਤਾਂ ਇਹਨੇ ਕਦੀ ਨਹੀਂ ਰੁਕਿਆ ਹੈਗਾ, ਮੈਂ ਜਿੱਧਰ ਨੂੰ ਕਹਿੰਦਾ ਉੱਧਰ ਨੂੰ ਤੁਰ ਪੈਂਦਾ ਆ ਅਤੇ ਅੱਜ ਇਹ ਇੱਥੇ ਹੀ ਆ ਕੇ ਖੜ੍ਹਾ ਹੋ ਗਿਆ ਆ। ਇੰਨੇ ਨੂੰ ਉਹ ਜਿਹੜੇ ਅੰਦਰ ਬੈਠੇ ਹੋਏ ਸੀਗੇ, ਉਹ ਬਾਹਰ ਨਿਕਲ ਕੇ ਪੁੱਛਣ ਲੱਗੇ, ਅੱਜ ਸਾਈਂ ਜੀ ਕਿੱਦਾਂ ਬੈਠੇ ਹੋ, ਇੱਥੇ ਕਿਸ ਤਰ੍ਹਾਂ ਖੜ੍ਹੇ ਹੋ ਗਏ? ਉਹ ਕਹਿਣ ਲੱਗਾ, ਅੱਜ ਤੇ ਮੇਰਾ ਪੱਥਰ ਹੀ ਨਹੀਂ ਤਰਦਾ ਪਿਆ, ਮੇਰਾ ਪੱਥਰ ਇੱਥੇ ਹੀ ਰੁਕ ਗਿਆ ਹੈਗਾ ਆ। ਉਹ ਕਹਿਣ ਲੱਗੇ, ਇਹ ਤੇਰਾ ਪੱਥਰ ਤੇ ਚੱਲ ਪਏਗਾ, ਪਰ ਤੇਰੇ ਜਿਹੜੇ ਪੁੰਨ ਸੀਗੇ, ਜਿਹੜੇ ਤੂੰ ਚੰਗੇ ਕਰਮ ਕੀਤੇ ਹੋਏ ਸੀਗੇ, ਉਹ ਅੱਜ ਖਤਮ ਹੋ ਗਏ ਆ। ਕਹਿਣ ਲੱਗੇ, ਆਪਣੇ ਪੁੰਨਾਂ ਨੂੰ ਵਧਾਓ। ਉਹ ਕਹਿਣ ਲੱਗਾ, ਪੁੰਨਾਂ ਨੂੰ ਕਿਸ ਤਰ੍ਹਾਂ ਵਧਾਵਾਂ? ਅਤੇ ਉਹ ਕਹਿਣ ਲੱਗੇ, ਆਖੋ, ਕਹਿਣ ਲੱਗੇ, ਤੁਸੀਂ ਕਹੋ ਧੰਨ ਗੁਰੂ ਨਾਨਕ। ਅਤੇ ਉਹਨੇ ਕਿਹਾ ਧੰਨ ਗੁਰੂ ਨਾਨਕ, ਅਤੇ ਉਹਦਾ ਜਿਹੜਾ ਪੱਥਰ ਸੀਗਾ ਉਹ ਸਮੁੰਦਰ 'ਤੇ ਤੈਰਨ ਲੱਗ ਗਿਆ, ਤੁਰ ਪਿਆ। ਉਹ ਪੱਥਰ 'ਤੇ ਬੈਠਾ ਹੋਇਆ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਦਾ ਜਾਪ ਹੀ ਕਰਦਾ ਆਇਆ ਅਤੇ ਇੱਦਾਂ ਜਾਪ ਕਰਦਾ ਹੋਇਆ ਉਹ ਸਮੁੰਦਰ ਦੇ ਕਿਨਾਰੇ ਪਹੁੰਚ ਗਿਆ। ਸਾਧ ਸੰਗਤ ਜੀ, ਧੰਨ ਗੁਰੂ ਨਾਨਕ ਕਹਿਣ 'ਚ ਇੰਨੀ ਸ਼ਕਤੀ ਹੈਗੀ ਆ, ਜੇ ਅਸੀਂ ਵੀ ਸਾਰਾ ਦਿਨ ਸਾਡੇ ਕੋਲ ਜੇ ਪਾਠ ਨਹੀਂ ਹੁੰਦਾ ਜਾਂ ਪਾਠ ਅਸੀਂ ਘੱਟ ਕਰਦੇ ਹਾਂ ਜਾਂ ਕਿਸੇ ਦਿਨ ਸਾਨੂੰ ਟਾਈਮ ਨਹੀਂ ਮਿਲਦਾ, ਅਤੇ ਅਸੀਂ ਵੀ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਦਾ ਹੀ ਜਾਪ ਕਰੀ ਜਾਈਏ, ਤਾਂ ਵੀ ਸਾਡੇ ਜਿਹੜੇ ਰੁਕੇ ਹੋਏ ਕੰਮ ਆ ਉਹ ਜ਼ਰੂਰ ਪੂਰੇ ਹੋ ਜਾਣਗੇ। ਧੰਨ ਗੁਰੂ ਨਾਨਕ ਕਹਿਣ 'ਚ ਬਹੁਤ ਵੱਡੀ ਸ਼ਕਤੀ ਹੈਗੀ ਆ। ਤੇ ਉਸ ਪੀਰ ਦਾ, ਉਸ ਮਹਾਂਪੁਰਸ਼ ਦਾ ਪੱਥਰ ਤਰ ਸਕਦਾ ਆ, ਅਤੇ ਫਿਰ ਸਾਡੇ ਧੰਨ ਗੁਰੂ ਨਾਨਕ ਕਹਿਣ ਨਾਲ ਸਾਡੇ ਕੰਮ ਕਿਉਂ ਨਹੀਂ ਬਣ ਸਕਦੇ ਹੈਗੇ? ਸਾਡੇ ਵੀ ਧੰਨ ਗੁਰੂ ਨਾਨਕ ਕਹਿਣ ਨਾਲ ਸਾਰੇ ਹੀ ਕੰਮ ਬਣ ਜਾਣੇ ਹੈਗੇ ਆ। ਇਸ ਵਾਸਤੇ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਦਾ ਜਾਪ ਸਾਰਾ ਦਿਨ ਕਰਦੇ ਰਿਹਾ ਕਰੋ। ਇਸੇ ਨਾਲ ਹੀ ਸਾਡੇ ਰੁਕੇ ਹੋਏ ਸਾਰੇ ਕੰਮ ਹੋ ਜਾਣਗੇ। ਜਦ ਉਹ ਪੀਰ ਮਹਾਂਪੁਰਸ਼ ਕਿਨਾਰੇ 'ਤੇ ਆਇਆ ਅਤੇ ਗੁਰੂ ਨਾਨਕ ਦੇਵ ਜੀ ਉਹਨੂੰ ਪੁੱਛਣ ਲੱਗੇ, ਪੀਰ ਜੀ ਬੜੀ ਦੇਰ ਲਗਾ ਆਏ ਹੋ, ਉਹ ਕਹਿਣ ਲੱਗਾ, ਮੇਰਾ ਤੇ ਜਿਹੜਾ ਪੱਥਰ ਹੈ, ਇਹਨੇ ਤੁਰਨਾ ਹੀ ਬੰਦ ਕਰ ਦਿੱਤਾ ਸੀਗਾ। ਮੈਂ ਤੇ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਕਹਿੰਦਾ ਹੋਇਆ ਕਿਨਾਰੇ ਤੇ ਪਹੁੰਚਿਆ ਹਾਂ। ਉਹ ਪੀਰ ਮਹਾਂਪੁਰਸ਼ ਕਹਿਣ ਲੱਗਾ ਕਿ ਜਦ ਇਹ ਮੇਰਾ ਪੱਥਰ ਖੜ੍ਹਾ ਹੋ ਗਿਆ ਸੀਗਾ, ਤਦ ਉੱਥੋਂ ਮਹਾਂਪੁਰਸ਼ ਜਿਹੜੇ ਸੀ ਅੰਦਰ ਬੈਠੇ, ਉਹ ਬਾਹਰ ਨਿਕਲੇ। ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਬੋਲੋ ਅਤੇ ਆਪ ਜੀ ਦਾ ਪੱਥਰ ਤੁਰ ਪਏਗਾ। ਐਸੇ ਵਾਸਤੇ ਮੈਂ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਕਰਦਾ ਹੋਇਆ ਹੀ ਕਿਨਾਰੇ 'ਤੇ ਪਹੁੰਚਿਆ ਹਾਂ। ਤਾਂ ਗੁਰੂ ਨਾਨਕ ਦੇਵ ਜੀ ਨੇ ਪੁੱਛਿਆ ਕਿ ਹੁਣ ਤੇਰਾ ਕੀ ਸਲਾਹ ਹੈਗੀ ਆ? ਕਹਿੰਦਾ, ਮੈਂ ਤਾਂ ਹੁਣ ਇਹੀ ਸੋਚ ਰਿਹਾ ਹਾਂ ਕਿ ਧੰਨ ਗੁਰੂ ਨਾਨਕ ਦੇਵ ਜੀ ਕਿੱਥੇ ਹਨ, ਮੈਂ ਉਹਨਾਂ ਦੇ ਦਰਸ਼ਨ ਕਰਨੇ ਆ, ਮੈਂ ਉਹਨਾਂ ਨੂੰ ਹੁਣ ਮਿਲਣਾ ਚਾਹੁੰਦਾ ਹਾਂ। ਮੈਂ ਤਾਂ ਇੰਨੀ ਭਗਤੀ ਕੀਤੀ, ਇੰਨੀ ਸੇਵਾ ਕੀਤੀ, ਤਦ ਕਿਤੇ ਜਾ ਕੇ ਮੈਨੂੰ ਇਹ ਪ੍ਰਾਪਤ ਹੋਇਆ ਸੀਗਾ ਕਿ ਮੈਂ ਜਿਹਨੂੰ ਜੋ ਕਹਾਂ ਉਹ ਪੂਰਾ ਹੋ ਜਾਂਦਾ ਸੀਗਾ। ਪਰ ਇਹ ਧੰਨ ਗੁਰੂ ਨਾਨਕ ਇੱਕ ਵਾਰ ਹੀ ਕਹਿਣ ਨਾਲ ਇਹ ਜਿਹੜਾ ਮੇਰਾ ਪੱਥਰ ਆ ਚੱਲ ਪਿਆ ਆ। ਮੈਂ ਉਹਨਾਂ ਮਹਾਂਪੁਰਸ਼ਾਂ ਦੇ ਦਰਸ਼ਨ ਜ਼ਰੂਰ ਕਰਨਾ ਚਾਹਾਂਗਾ। ਉਹ ਧੰਨ ਗੁਰੂ ਨਾਨਕ ਕਿੰਨੀ ਕਮਾਈ ਵਾਲਾ ਹੋਏਗਾ, ਜਿਹਦਾ ਨਾਮ ਲੈਣ ਨਾਲ ਹੀ ਮੇਰਾ ਪੱਥਰ ਜਿਹੜਾ ਸੀਗਾ ਉਹ ਸਮੁੰਦਰ 'ਤੇ ਤੁਰਨ ਲੱਗ ਗਿਆ ਆ। ਹੇ ਮਹਾਂਪੁਰਸ਼ੋ, ਜੇ ਤੁਹਾਨੂੰ ਉਹਨਾਂ ਦਾ ਪਤਾ ਹੋਵੇ ਤਾਂ ਤੁਸੀਂ ਮੈਨੂੰ ਦੱਸੋ ਕਿ ਉਹ ਕਿੱਥੇ ਹੈਗੇ ਆ, ਤਾਂ ਕਿ ਮੈਂ ਉਹਨਾਂ ਦੇ ਦਰਸ਼ਨ ਕਰ ਸਕਾਂ। ਬਾਬਾ ਜੀ ਕਹਿਣ ਲੱਗੇ, ਨਹੀਂ, ਮੈਨੂੰ ਤਾਂ ਨਹੀਂ ਪਤਾ ਉਹ ਕਿੱਥੇ ਹੈਗੇ ਆ। ਅਤੇ ਕਹਿਣ ਲੱਗੇ, ਫਿਰ ਕਿੱਥੋਂ ਪਤਾ ਚੱਲੇ? ਕਹਿਣ ਲੱਗੇ, ਤੂੰ ਸ਼ੇਖ ਬ੍ਰਹਮ ਨੂੰ ਜਾਣਦਾ ਆ? ਕਹਿਣ ਲੱਗਾ, ਹਾਂਜੀ, ਮੈਂ ਉਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਹਾਂ। ਕਹਿੰਦੇ, ਫਿਰ ਜਾ ਕੇ ਉਹਦੇ ਕੋਲੋਂ ਪੁੱਛੋ, ਉਹ ਆਪ ਜੀ ਨੂੰ ਦੱਸਣਗੇ। ਕਹਿਣ ਲੱਗਿਆ, ਅੱਛਾ ਜੀ, ਮੇਰੇ ਕੋ ਮੇਰੇ ਵਾਸਤੇ ਉਹਨਾਂ ਦੇ ਕੋਲ ਜਾਣਾ ਕੋਈ ਬਹੁਤ ਵੱਡੀ ਗੱਲ ਨਹੀਂ ਹੈਗੀ, ਮੈਂ ਹੁਣੇ ਹੀ ਉਹਨਾਂ ਕੋਲ ਪਹੁੰਚ ਜਾਂਦਾ ਹਾਂ। ਮੈਂ ਪਾਣੀ 'ਚ ਪੱਥਰ ਤਾਰ ਲੈਂਦਾ ਹਾਂ ਅਤੇ ਮੈਨੂੰ ਉੱਡਣਾ ਵੀ ਆਉਂਦਾ ਹੈ ਅਤੇ ਮੈਂ ਉੱਡ ਕੇ ਉਹਨਾਂ ਕੋਲ ਚਲਾ ਜਾਵਾਂਗਾ। ਧੰਨ ਗੁਰੂ ਨਾਨਕ ਦੇਵ ਜੀ ਨੇ ਕਿਹਾ, ਤੂੰ ਜਾ, ਅਸੀਂ ਤੇਰੇ ਇੱਥੇ ਹੀ ਬੈਠ ਕੇ ਇੰਤਜ਼ਾਰ ਕਰਾਂਗੇ। ਅਸੀਂ ਜਦ ਤੱਕ ਤੂੰ ਨਹੀਂ ਆਏਗਾ, ਇੱਥੇ ਹੀ ਬੈਠੇ ਰਵਾਂਗੇ। ਮੇਰੇ ਵਾਹਿਗੁਰੂ 'ਚ ਜਰਾ ਘਮੰਡ ਨਹੀਂ ਹੈਗਾ। ਉਹ ਕਿੰਨੀ ਕਿਰਪਾ ਵਾਲੇ ਹਨ, ਕਿੰਨੇ ਦਿਆਲੂ ਹਨ, ਸਭ ਦਾ ਮਾਰਗ ਦਰਸ਼ਨ ਕਰਨ ਵਾਲੇ, ਸਭ 'ਤੇ ਰਹਿਮਤਾਂ ਕਰਨ ਵਾਲੇ ਮੇਰੇ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਿੰਨੀ ਨਿਮਰਤਾ ਵਾਲੇ ਹਨ। ਉਹ ਫਕੀਰ ਮਹਾਂਪੁਰਸ਼ ਜਿਹੜਾ ਸੀਗਾ ਉੜਿਆ, ਉੜ ਕੇ ਅਤੇ ਜਾ ਕੇ ਪਹੁੰਚ ਗਿਆ ਬ੍ਰਹਮ ਸ਼ੇਖ ਦੇ ਕੋਲ। ਜਾ ਕੇ ਉਹਨੂੰ ਗਲਵੱਕੜੀ ਪਾਈ, ਕਿਉਂਕਿ ਉਹ ਦੋਨੋਂ ਹੀ ਦੋਸਤ ਸਨ ਆਪਸ ਵਿੱਚ ਦੀ। ਉਹਨਾਂ ਨੇ ਬੜੇ ਹੀ ਪਿਆਰ ਨਾਲ ਆਪਣੇ ਕੋਲ ਬਿਠਾਇਆ, ਬਹੁਤ ਹੀ ਆਦਰ ਸਤਿਕਾਰ ਦਿੱਤਾ ਅਤੇ ਪੁੱਛਿਆ, ਅੱਜ ਫਕੀਰ ਜੀ ਤੁਸੀਂ ਕਿਸ ਤਰ੍ਹਾਂ ਆਏ ਹੋ ਮੇਰੇ ਕੋਲ? ਉਹਨੇ ਸਾਰੀ ਹੀ ਦਾਸਤਾਨ ਸੁਣਾਈ ਕਿ ਦੱਸਿਆ ਮੈਂ ਕਿਸ ਤਰ੍ਹਾਂ ਮੇਰਾ ਪੱਥਰ ਜਿਹੜਾ ਸਮੁੰਦਰ 'ਤੇ ਤਰਦਾ ਆ, ਕਿਸ ਤਰ੍ਹਾਂ ਮੈਂ ਮੀਂਹ ਬੰਦ ਕਰ ਦਿੱਤਾ, ਕਿਸ ਤਰ੍ਹਾਂ ਮੈਂ ਇੱਕ ਬੇੜੇ ਨੂੰ ਡੁੱਬਦੇ ਹੋਏ ਨੂੰ ਬਚਾ ਲਿਆ। ਸਾਰੀ ਕਹਾਣੀ ਉਹਨੇ ਬਿਆਨ ਕਰ ਦਿੱਤੀ। ਫਿਰ ਮੇਰਾ ਪੱਥਰ ਜਿਹੜਾ ਸੀ ਤੁਰਨਾ ਬੰਦ ਹੋ ਗਿਆ, ਉਹ ਤੈਰਦਾ ਨਹੀਂ ਪਿਆ ਸੀਗਾ। ਤਦ ਮੈਨੂੰ ਮਹਾਂਪੁਰਸ਼ਾਂ ਨੇ ਕਿਹਾ ਕਿ ਤੁਸੀਂ ਧੰਨ ਗੁਰੂ ਨਾਨਕ ਦੇਵ ਜੀ ਬੋਲੋ। ਜਦ ਮੈਂ ਧੰਨ ਗੁਰੂ ਨਾਨਕ ਦੇਵ ਜੀ ਬੋਲਿਆ ਤੇ ਮੇਰਾ ਪੱਥਰ ਚੱਲ ਪਿਆ। ਮੈਂ ਹੁਣ ਤੁਹਾਡੇ ਕੋਲੋਂ ਧੰਨ ਗੁਰੂ ਨਾਨਕ ਦੇਵ ਜੀ ਦਾ ਪਤਾ ਪੁੱਛਣ ਆਇਆ ਕਿ ਉਹ ਕਿੱਥੇ ਹਨ, ਮੈਂ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦਾ ਹਾਂ। ਸ਼ੇਖ ਬ੍ਰਹਮ ਨੇ ਪੁੱਛਿਆ ਕਿ ਤੈਨੂੰ ਮੇਰੇ ਕੋਲ ਕਿਸ ਨੇ ਭੇਜਿਆ ਹੈ? ਕਿਹਾ ਕਿ ਮੈਨੂੰ ਉਸੇ ਹੀ ਫਕੀਰ ਨੇ ਭੇਜਿਆ ਹੈ ਜਿਹੜਾ ਸਮੁੰਦਰ ਦੇ ਕਿਨਾਰੇ ਬੈਠਾ ਹੋਇਆ ਆ। ਉਹਦੇ ਕਹਿਣ ਤੋਂ ਹੀ ਮੈਂ ਆਪ ਜੀ ਦੇ ਕੋਲ ਗੁਰੂ ਨਾਨਕ ਦੇਵ ਜੀ ਦਾ ਪਤਾ ਪੁੱਛਣ ਵਾਸਤੇ ਆਇਆ ਹਾਂ। ਉਹ ਸਮੁੰਦਰ ਦੇ ਕਿਨਾਰੇ ਹੀ ਬੈਠਾ ਹੋਇਆ ਮੇਰਾ ਇੰਤਜ਼ਾਰ ਕਰ ਰਹੇ ਆ। ਕਹਿਣ ਲੱਗਿਆ, ਹੁਣ ਤੁਸੀਂ ਮੈਨੂੰ ਦੱਸੋ ਕਿ ਧੰਨ ਗੁਰੂ ਨਾਨਕ ਦੇਵ ਜੀ ਕਿੱਥੇ ਹਨ, ਮੈਂ ਉਹਨਾਂ ਦੇ ਦਰਸ਼ਨ ਕਰਨੇ ਆ, ਮੈਂ ਉਹਨਾਂ ਨਾਲ ਅੱਖਾਂ ਨਾਲ ਦੇਖਣਾ ਚਾਹੁੰਦਾ ਹਾਂ, ਜਿਹਦੇ ਨਾਮ ਵਿੱਚ ਇੰਨੀ ਬਰਕਤ ਹੈ, ਇੰਨੀ ਤਾਕਤ ਹੈ ਕਿ ਰੁਕਿਆ ਹੋਇਆ ਪੱਥਰ ਤੁਰ ਪਿਆ ਹੈਗਾ ਆ, ਅਤੇ ਉਹ ਆਪ ਕਿੰਨੇ ਚਮਤਕਾਰੀ ਹੋਣਗੇ, ਕਿੰਨੀ ਉਹਨਾਂ ਨੇ ਤਪੱਸਿਆ ਕੀਤੀ ਹੋਏਗੀ ਅਤੇ ਕਿੰਨੀ ਉਹ ਕਰਨੀ ਵਾਲੇ ਮਹਾਰਾਜ ਹੋਣਗੇ। ਸ਼ੇਖ ਫਰੀਦ ਗੁਰੂ ਨਾਨਕ ਦੇਵ ਜੀ ਦਾ ਬਹੁਤ ਹੀ ਪਿਆਰਾ ਭਗਤ ਸੀਗਾ, ਬਹੁਤ ਹੀ ਇਹਨਾਂ ਨੂੰ ਪਿਆਰ ਕਰਦਾ ਸੀਗਾ। ਇੱਕ ਵਾਰ ਗੁਰੂ ਨਾਨਕ ਦੇਵ ਜੀ ਨੂੰ ਇਹ ਸਵੇਰੇ ਸਵੇਰੇ ਹੀ ਮਿਲਣ ਵਾਸਤੇ ਆ ਗਿਆ ਅਤੇ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਆਓ ਸ਼ੇਖ ਜੀ, ਅੱਜ ਤੁਸੀਂ ਸਵੇਰੇ ਸਵੇਰੇ ਕਿਸ ਤਰ੍ਹਾਂ ਆ ਗਏ? ਬੜੇ ਪਿਆਰ 'ਚ ਭਿੱਜ ਕੇ ਕਹਿਣ ਲੱਗਿਆ, ਮਹਾਰਾਜ, ਮੈਂ ਸਵੇਰੇ ਕਿੱਥੇ ਆਇਆ ਹਾਂ, ਮੇਰੀ ਤੇ ਸਾਰੀ ਉਮਰ ਢਲ ਗਈ ਆ, ਹੁਣ ਮੈਂ ਤੁਹਾਨੂੰ ਮਿਲਣ ਆਇਆ ਹਾਂ। ਜੇ ਸਵੇਰੇ ਆਉਂਦਾ ਤੇ ਬਾਲ ਅਵਸਥਾ ਵਿੱਚ ਤੁਹਾਡੇ ਕੋਲ ਆਉਂਦਾ, ਜਵਾਨੀ 'ਚ ਆਉਂਦਾ, ਹੁਣ ਤਾਂ ਮੇਰੀ ਉਮਰ ਢਲ ਚੁੱਕੀ ਆ, ਮੈਂ ਹੁਣ ਆਪ ਜੀ ਦੇ ਦਰਸ਼ਨ ਕਰਨ ਆਇਆ ਹਾਂ। ਸ਼ੇਖ ਇਹ ਸਭ ਸੁਣ ਕੇ ਅੱਖਾਂ 'ਚ ਅੱਥਰੂ ਲੈ ਆਇਆ ਤੇ ਰੋਣ ਲੱਗ ਗਿਆ। ਤੇ ਉਹ ਮਹਾਂਪੁਰਸ਼ ਫਕੀਰ ਪੁੱਛਣ ਲੱਗਾ, ਤੁਸੀਂ ਰੋ ਕਿਉਂ ਰਹੇ ਹੋ, ਕੀ ਹੋ ਗਿਆ ਹੈ? ਉਹ ਕਹਿਣ ਲੱਗਾ, ਜਿਨ੍ਹਾਂ ਨੂੰ ਤੂੰ ਛੱਡ ਕੇ ਆਇਆ ਆ, ਉਹੀ ਮੇਰਾ ਧੰਨ ਗੁਰੂ ਨਾਨਕ ਹੈਗਾ ਆ। ਜਿਨ੍ਹਾਂ ਨੂੰ ਤੂੰ ਸਮੁੰਦਰ ਦੇ ਕਿਨਾਰੇ 'ਤੇ ਬੈਠੇ ਹੋਏ ਦੇਖ ਕੇ ਆਇਆ ਆ, ਉਹਨਾਂ ਨੂੰ ਛੱਡ ਆਇਆ, ਉਹੀ ਮੇਰਾ ਧੰਨ ਗੁਰੂ ਨਾਨਕ ਹੈਗਾ ਆ। ਫਕੀਰ ਜਿਹੜਾ ਸੀਗਾ ਮਹਾਂਪੁਰਸ਼, ਉਹ ਬੜਾ ਹੀ ਹੈਰਾਨ ਹੋ ਗਿਆ ਤੇ ਕਹਿਣ ਲੱਗਾ ਕਿ ਉਹੀ ਧੰਨ ਗੁਰੂ ਨਾਨਕ ਦੇਵ ਜੀ ਹੈਗੇ ਆ? ਕਹਿੰਦਾ, ਮੈਂ ਤਾਂ ਉਹਨਾਂ ਕੋਲੋਂ ਪਤਾ ਪੁੱਛਦਾ ਰਿਹਾ, ਇੰਨੇ ਨਰਮ ਸੁਭਾਅ ਦੇ ਹੈਗੇ ਆ ਕਿ ਉਹਨਾਂ ਨੇ ਇੱਕ ਵਾਰ ਵੀ ਮੈਨੂੰ ਨਹੀਂ ਕਿਹਾ ਕਿ ਮੈਂ ਹੀ ਧੰਨ ਗੁਰੂ ਨਾਨਕ ਹੈਗਾ ਆ।
ਸ਼ੇਖ ਰੋਂਦਾ ਹੋਇਆ ਕਹਿਣ ਲੱਗਾ, ਇਹੀ ਤਾਂ ਉਹਨਾਂ 'ਚ ਵਾਧਾ ਹੈਗਾ ਆ, ਉਹਦੇ ਵਿੱਚ ਮੈਂ ਨਹੀਂ ਹੈਗੀ। ਜਿੱਥੇ ਮੈਂ ਆ ਉੱਥੇ ਗੁਰੂ ਨਾਨਕ ਨਹੀਂ ਹੈਗਾ, ਜਿੱਥੇ ਮੈਂ ਨਹੀਂ ਹੈਗੀ ਉੱਥੇ ਹੀ ਗੁਰੂ ਨਾਨਕ ਜੀ ਹੈਗੇ ਆ। ਉਹ ਕਦੀ ਨਹੀਂ ਦੱਸਦਾ ਹੈਗਾ ਕਿ ਮੈਂ ਗੁਰੂ ਹੈਗਾ ਆ, ਮੈਂ ਨਿਰੰਕਾਰ ਹੈਗਾ ਆ, ਮੈਂ ਕਰਤਾਰ ਹੈਗਾ ਆ। ਮੈਂ ਉਹਦੇ 'ਚ ਬਿਲਕੁਲ ਨਹੀਂ ਹੈਗੀ। ਉਹ ਤੇ ਗਰੀਬਾਂ ਨੂੰ ਤਾਰਨ ਵਾਸਤੇ ਆਏ ਆ, ਗਰੀਬਾਂ ਦਾ ਹੀ ਭਲਾ ਕਰਦੇ ਆ ਰਹੇ ਹਾਂ, ਸਾਰੇ ਸੰਸਾਰ 'ਤੇ ਨਾਮ ਦਾ ਹੀ ਛਿੱਟਾ ਦੇ ਰਹੇ ਹਾਂ, ਨਾਮ ਬਾਣੀ ਨਾਲ ਹੀ ਸਾਰਿਆਂ ਨੂੰ ਜੋੜ ਰਹੇ ਹਾਂ। ਇਹ ਮੇਰੇ ਧੰਨ ਗੁਰੂ ਨਾਨਕ ਦੇਵ ਜੀ ਦੀ ਵਡਿਆਈ ਆ। ਸਾਧ ਸੰਗਤ ਜੀ, ਜੇ ਆਪ ਜੀ ਦਾ ਵੀ ਕੋਈ ਕੰਮ ਅਟਕਿਆ ਹੋਵੇ, ਰੁਕਿਆ ਹੋਵੇ, ਨਾ ਹੋ ਰਿਹਾ ਹੋਵੇ, ਤੇ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਉਹ ਆਪ ਜੀ ਦੇ ਸਾਰੇ ਹੀ ਕੰਮ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।